ਤੋਂ ਅਗਲੇ ਸਰਪੰਚ ਕਿਹੜੇ ਸੀ ਜੀ?
ਉਦੋਂ ਅਗਲੇ ਸਰਪੰਚ ਜੀ ਗੁਰਬਚਨ ਸਿੰਘ ਜੀ ਸਿੱਧੂ ਸਾਹਿਬ ਦੂਜੇ ਆ ਗਏ।
ਦੂਜੇ ਸਰਪੰਚ।
ਸੰਗਰੂਰ ਜ਼ਿਲ੍ਹਾ ਸੀ ਆਪਣਾ ਜਦੋਂ।
ਅੱਛਾ, ਠੀਕ ਹੈ ਜੀ।
ਇਹਨਾਂ ਨੇ ਆਪਣੇ ਪਿੰਡ ਨੂੰ ਪਹਿਲੇ ਨੰਬਰ ਤੇ ਲਿਆਤਾ ਜੀ।
ਸਾਰੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ।
ਪਿੰਡਾਂ ਚੋਂ, ਹਾਂਜੀ।
ਹਾਂ, ਹੁਣ ਆਪਾਂ ਸਮਾਰਟ ਕਹਿ ਦਿੰਦੇ ਆ ਵੀ ਹੁਣ ਸਮਾਰਟ ਪਹਿਲੇ ਨੰਬਰ ਤੇ ਲਿਆਂਦਾ।
ਹਾਂਜੀ, ਪਹਿਲੇ ਨੰਬਰ ਤੇ ਲਿਆਂਦਾ ਜੀ।
ਲੈ ਵੀ ਦੋਸਤੋ, ਇਹ ਬਹੁਤ ਵੱਡੀ ਗੱਲ ਹੈ ਕਿਉਂਕਿ ਕਾਲੇਕੇ ਪਿੰਡ ਵੀ ਪਹਿਲੇ ਨੰਬਰ ਤੇ ਆਇਆ ਹੋਇਆ ਹੈਗਾ।
ਇੱਕ ਇਹਨਾਂ ਨੇ ਇਹ ਗੁਰਬਚਨ ਸਰਪੰਚ ਸੀ, ਬਿਜਲੀ ਲੈ ਕੇ ਆਏ ਨੇ ਆਪਣੇ ਕਾਲੇ।
ਅੱਛਾ, ਉਦੋਂ ਪਹਿਲਾਂ ਬਿਜਲੀ ਹੈ ਹੀ ਨਹੀਂ ਸੀ।
ਆਪਣੇ ਪਿੰਡ 'ਚ ਬਿਜਲੀ ਹੈ ਨਹੀਂ ਸੀ 1969 ਦੇ ਵਿੱਚ ਜੀ।
ਬਿਜਲੀ ਹੈ ਨਹੀਂ। ਠੀਕ।
ਇਹਨਾਂ ਨਾਲ 35 ਮੀਟਰ ਵੀ ਲੈ ਕੇ ਆਏ।
ਹੈ ਨਾ।
ਇੱਕ ਇਹਨਾਂ ਨੇ ਫਿਰ 10ਵੀਂ ਤੱਕ ਸਕੂਲ ਦਾ ਕਰਾ ਲਿਆ ਜੀ।
8ਵੀਂ ਤੱਕ ਪਹਿਲੇ ਸਰਪੰਚ ਨੇ ਕਰਾਤਾ, ਦੂਜੇ ਸਰਪੰਚ ਨੇ ਇਹਨਾਂ ਨੇ 10ਵੀਂ ਤੱਕ।
ਨਾਲੇ ਇਹਨਾਂ ਨੇ ਇਮਾਰਤ ਬਣਵਾਤੀ ਜੀ ਬਹੁਤ।
ਨਇਆ ਇਮਾਰਤ ਬਣਵਾ
ਸਾਰੀ ਬਿਲਡਿੰਗ ਤਿਆਰ ਕਰਵਾ। ਇੱਕ ਆਪਣੇ ਧਰੌਲੇ ਭਿੱਖੀ ਬਲਾਡੇ ਸੜਕ ਅੜੀ ਖੜੀ ਸੀ ਜੀ।
ਠੀਕ ਹੈ।
ਨੂਰ ਸਾਹਿਬ ਵੀ ਦੀ ਜਾਂਦੇ ਧਰੌਲੇ ਲੋਕ ਆਪਣੇ ਜੀ। ਫਿਰ ਲਵੇ ਲਾਉਣੇ ਇਲਾਕੇ ਦੇ ਸਰਪੰਚਾਂ ਨੇ, ਪੰਚਾਇਤਾਂ ਨੇ ਇਕੱਠੀਆਂ ਹੋ ਕੇ ਇਹਨਾਂ ਨੂੰ 1500 ਰੁਪਇਆ ਇਨਾਮ ਵਜੋਂ ਦਿੱਤਾ ਆਪਣੇ ਪਿੰਡ ਨੇ ਇਕੱਠੇ।
ਬਹੁਤ ਵੱਡੀ, ਬਹੁਤ ਵੱਡੀ ਗੱਲ ਹੈ ਦੋਸਤੋ।
ਸਮੇਂ ਵਿੱਚ ਆਪਣੇ ਕਾਲੇਕੇ ਦੇ ਵਿੱਚ ਚੌਂਕੀ ਹੁੰਦੀ ਸੀ, ਪੁਲਿਸ ਬਹਿੰਦੀ ਹੁੰਦੀ, ਘੋੜੇ ਵਾਲੀ ਚੌਂਕੀ ਵੱਜਦੀ ਹੁੰਦੀ। ਉਹਦਾ ਆਪਣੇ ਪਿੰਡ ਕਾਲੇਕੇ ਨੂੰ ਟੈਕਸ ਪੈਂਦਾ ਹੁੰਦਾ, ਉਹ ਫਿਰ ਇਹਨੇ ਟੈਕਸ ਫ੍ਰੀ ਕਰਾਤਾ ਜੀ।
ਚੌਂਕੀ
ਥੋੜੀ ਚਕਾਤੀ। ਹਾਂ, ਇੱਕ ਇਹਨਾਂ ਨੇ ਜੀ ਫਿਰ 10ਵੀਂ ਦਾ ਸੈਂਟਰ ਲਿਆਤਾ ਜੀ, ਬੋਰਡ ਸਕੂਲ ਕਹਿ ਦਈਏ ਆਪਾਂ, ਪੇਪਰ ਹੁੰਦੇ।
ਠੀਕ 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 ਹੈ, ਸੈਂਟਰ ਬਣਾਤਾ ਜਾਣੀ ਕਿ।
ਹਾਂ, ਸੈਂਟਰ ਸਰਕਾਰ ਨੇ ਕਿਹਾ ਜੀ ਸਿਉਣਾ ਚਾਹੀਦਾ, ਜੰਗ ਲੱਗ ਗਿਆ ਸੀ ਜੀ 61 62 ਚ।
ਠੀਕ ਹੈ।
ਉਹਦੇ ਨਾਲ ਸਿਉਣਾ ਡੀਸੀ ਸਾਹਿਬ ਨਾਲ ਸਾਂਪ ਲਾ ਕੇ ਦਿੱਤੀ, ਬਾਕੀ ਸਿਉਣਾ ਵੀ ਆਪਣੇ ਪਿੰਡ ਚੋਂ ਇਕੱਠਾ ਕਰਕੇ ਦਿੱਤਾ। ਕਹਾਂ ਗਏ ਗੁਰਬਚਨ ਸਿੰਘ ਸਰਪੰਚ ਦੇ ਕੰਮ
ਕੰਮ ਨੇ, ਕਾਰੋਬਾਰ ਨੇ।